ਨਾ ਪੱਟ ਹੋਣੀ ਨਾ ਹਿੱਲਣੀ, ਐਸੀ ਜਲ ਆਵੇਗੀ। ਆਪਣਾ ਆਪਾ ਮਾਰ ਕੇ ਡੁੱਬਦੇ ਧਰਮ ਬਚਾਵੇਗੀ। ਆਪਣਾ ਆਪਾ ਮਾਰ ਕੇ ਡੁੱਬਦੇ ਧਰਮ ਬਚਾਵੇਗੀ।
ਹੌਸਲੇ ਨਾਲ ਦਰਸ਼ਨ ਕਰੋ, ਆਪਣੇ ਮੋਬਾਈਲ ਪਰਸੋਂ ਦਾ ਧਿਆਨ ਰੱਖੋ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟ ਭਏ ਗੁਰੂ ਤੇਗ ਬਹਾਦਰ, ਸਗਲ ਸਿਸ਼ਟ ਪੈ ਢਾਪੀ ਚਾਦਰ। ਐਸੇ ਮਹਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਅਤੇ ਉਹਨਾਂ ਦੇ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਮਹਾਨ ਸ਼ਹਾਦਤ ਨੂੰ ਸਮਰਪਿਤ ਹੁੰਦੇ ਹੋਏ ਪੰਥ ਵੱਲੋਂ ਤਿੰਨ ਸੌ ਪੰਜਾਹ ਸਾਲਾ ਸ਼ਤਾਬਦੀ ਰੂਪ ਵਿੱਚ ਅਤੇ ਦਸਵੇਂ ਪਾਤਸ਼ਾਹ ਪੁੱਤਰਾਂ ਦੇ ਦਾਨੀ ਦਸ਼ਮੇਸ਼ ਪਿਤਾ ਜੀ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ ਨੂੰ ਸਮਰਪਿਤ ਹੁੰਦੇ ਹੋਏ ਜੋ ਨਗਰ ਕੀਰਤਨ ਅਸਾਮ ਦੀ ਧਰਤੀ ਤੋਂ ਗੁਰਦੁਆਰਾ ਧੂਬਰੀ ਸਾਹਿਬ ਤੋਂ ਆਰੰਭ ਹੋਏ ਹਨ, ਰਾਤ ਫਰੀਦਕੋਟ ਦੀ ਧਰਤੀ ਤੇ ਪੁੱਜੇ ਸਨ ਤੇ ਸੰਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਸੰਗਤਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾਵਾਂ ਕੀਤੀਆਂ ਹਨ। ਮੇਰੇ ਨਾਲ ਹੀ ਸਾਡੇ ਸਤਿਕਾਰਯੋਗ ਪਰਮਹੰਸ ਸਿੰਘ ਜੀ ਬੰਟੀ ਰੋਮਾਣਾ, ਜੋ ਸ਼੍ਰੋਮਣੀ ਅਕਾਲੀ ਦਲ ਦੀ ਨੁਮਾਇੰਦਗੀ ਕਰਦੇ ਨੇ ਇਸ ਇਲਾਕੇ ਵੱਲੋਂ, ਜਿਨ੍ਹਾਂ ਨੇ ਬੜੇ ਸੋਹਣੇ ਸੰਗਤਾਂ ਦੇ ਸਹਿਯੋਗ ਸਦਕਾ ਪ੍ਰਬੰਧ ਕੀਤੇ ਹਨ। ਦਾਸ ਸਮੁੱਚੇ ਪ੍ਰਬੰਧ ਵੱਲੋਂ ਸਾਡੇ ਸਤਿਕਾਰਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਸਮੁੱਚੀ ਟੀਮ ਵੱਲੋਂ ਇਹਨਾਂ ਪ੍ਰਬੰਧਾਂ ਕੀਤਿਆਂ ਦਾ ਦਾਸ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਾਨੂੰ ਸਾਰੀਆਂ ਸੰਗਤਾਂ ਨੂੰ ਸਾਰੇ ਲੁਕਾਈ ਨੂੰ ਗੁਰੂ ਜੀ ਦਾ ਉਪਦੇਸ਼ ਸੁਣ ਕੇ, ਮੰਨ ਕੇ ਆਪਣਾ ਜਿਹੜਾ ਜੀਵਨ ਆ ਜ਼ਿੰਦਗੀ ਬਸਰ ਕਰਨੀ ਚਾਹੀਦੀ ਹੈ, ਕਿਉਂਕਿ ਪਾਤਸ਼ਾਹ ਸਭ ਦੇ ਸਾਂਝੇ ਹਨ। ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਮਹਾਰਾਜ ਨੂੰ ਉਪਦੇਸ਼ ਬਖਸ਼ ਕੀਤਾ ਹੈ। ਧਰਮ ਰੱਖਿਅਕ ਹਨ, ਕਿਸੇ ਜਾਤ ਦਾ, ਕਿਸੇ ਬਰਾਦਰੀ ਦਾ ਕੋਈ ਵਿਰੋਧ ਨਹੀਂ ਕਰਦੇ। ਇਹ ਸਾਨੂੰ ਮਹਾਰਾਜ ਨੇ ਉਪਦੇਸ਼ ਸਾਨੂੰ ਬਖਸ਼ ਕੀਤਾ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪ੍ਰਧਾਨ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਇਹ ਮਹਾਨ ਇਤਿਹਾਸਿਕ ਨਗਰ ਕੀਰਤਨ ਅਸਾਮ ਤੋਂ ਚੱਲ ਕੇ ਸਾਡੇ ਨਗਰ ਵਿੱਚ ਰਾਤ ਪਹੁੰਚਿਆ। ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਹੀਦੀ ਨੂੰ ਸਮਰਪਿਤ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬੇ ਕਮਾਲ ਉਹਨਾਂ ਦੀ ਗੁਰਿਆਈ ਦਿਵਸ, ਸਾਢੇ ਤਿੰਨ ਸੌ ਸਾਲਾ ਗੁਰਿਆਈ ਦਿਵਸ ਨੂੰ ਸਮਰਪਿਤ ਇਹ ਨਗਰ ਕੀਰਤਨ ਅਸਾਮ ਤੋਂ ਆਰੰਭ ਹੋ ਕੇ ਹਿੰਦੁਸਤਾਨ ਦੇ ਵੱਖ-ਵੱਖ ਹਿੱਸਿਆਂ 'ਚ ਪੜਾਅ ਕਰਦਾ ਹੋਇਆ ਰਾਤ ਫਰੀਦਕੋਟ ਬਾਬਾ ਫਰੀਦ ਦੀ ਇਸ ਪਾਵਨ ਪਵਿੱਤਰ ਨਗਰੀ 'ਚ ਪਹੁੰਚਿਆ। ਅਸੀਂ ਵਡਭਾਗੇ ਹਾਂ ਜਿਨ੍ਹਾਂ ਨੇ ਆਪਦੀ ਜੀਵਨ ਕਾਲ ਦੌਰਾਨ ਇਸ ਨਗਰ ਕੀਰਤਨ ਦੇ ਦਰਸ਼ਨ ਕੀਤੇ। ਬੜੀ ਵੱਡੀ ਗਿਣਤੀ ਵਿੱਚ ਸੰਗਤਾਂ ਕੱਲ ਰਾਤ ਦੇਰ ਰਾਤ ਕਿਉਂਕਿ ਨਗਰ ਕੀਰਤਨ ਪਹੁੰਚਿਆ, ਇਸ ਨਗਰ ਕੀਰਤਨ ਦਾ ਸਵਾਗਤ ਕੀਤਾ, ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕੀਤਾ, ਨਤਮਸਤਕ ਹੋਏ। ਮੈਨੂੰ ਵਿਸ਼ੇਸ਼ ਖੁਸ਼ੀ ਇਸ ਗੱਲ ਦੀ ਹੈ ਕਿ ਬੜੀ ਵੱਡੀ ਗਿਣਤੀ 'ਚ ਨੌਜਵਾਨ ਬੱਚੇ, ਬੱਚੀਆਂ, ਲੋਕ ਆਪਦੇ ਲੈ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਸੀ, ਕਿਉਂਕਿ ਜਿਹੜਾ ਸਾਡਾ ਇਤਿਹਾਸ, ਸਿੱਖ ਕੌਮ ਦਾ ਇਤਿਹਾਸ ਹੈ, ਜੇ ਬੜਾ ਇੱਕ ਗੌਰਵਮਈ ਇਤਿਹਾਸ ਹੈ। ਦੋਨੋਂ ਵੇਖੋ, ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਸੇ ਹੋਰ ਧਰਮ ਵਾਸਤੇ ਆਪਦੀ ਜਾਨ ਵਾਰੀ, ਇਹਦੀ ਉਦਾਹਰਣ ਤੁਹਾਨੂੰ ਕਿਤੇ ਦੁਨੀਆ 'ਚ ਨਹੀਂ ਮਿਲੇਗੀ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਸਰਬੰਸਦਾਨੀ ਹੈ, ਜਿਨ੍ਹਾਂ ਨੇ ਆਪਦਾ ਸਾਰਾ ਕੁਛ ਹੀ ਵਾਰਤਾ ਕੌਮ ਉੱਤੇ, ਦੇਸ਼ ਉੱਤੇ। ਸੋ ਇਹ ਬੱਚੇ ਜਦੋਂ ਜਾਣਨਗੇ, ਦੇਖਣਗੇ, ਇਤਿਹਾਸ ਨੂੰ ਜਾਣਨਗੇ ਤਾਂ ਹੋਰ ਪ੍ਰੇਰਿਤ ਹੋਣਗੇ, ਕੌਮ ਪ੍ਰਤੀ ਹੋਰ ਜਜ਼ਬਾ ਪੈਦਾ ਹੁੰਦਾ। ਮੈਂ ਸਾਰੇ ਜਿੰਨੇ ਨਗਰ ਕੀਰਤਨ ਦੇ ਨਾਲ ਸਿੰਘ ਸਾਹਿਬ ਆਏ ਹੈ, ਜਿੰਨੇ ਸਾਡੇ ਭਾਈ ਸਾਹਿਬ ਹੁਣੀ ਆਏ ਹੈ, ਸਭ ਦਾ ਸਵਾਗਤ ਵੀ ਕਰਦਾ ਤੇ ਇਸ ਗੱਲ ਦੀ ਵੀ ਖਿਮਾ ਜਾਚਨਾ ਕਰਦਾ ਕਿਤੇ ਸਾਡੇ ਤੋਂ ਕੋਈ ਪ੍ਰਬੰਧਾਂ 'ਚ ਕਿਤੇ ਘਾਟ ਕਮੀ ਰਹਿ ਗਈ ਹੋਵੇ ਤਾਂ ਉਸ ਦੀ ਹੱਥ ਜੋੜ ਕੇ ਮਾਫੀ। ਗੁਰੂ ਸਾਹਿਬ ਬਖਸ਼ਿਸ਼ ਕਰਨ, ਗੁਰੂ ਸਾਹਿਬ ਰਹਿਮਤਾਂ ਬਖਸ਼ਣ ਇਸ ਇਲਾਕੇ ਤੇ, ਪੰਜਾਬ ਤੇ, ਦੇਸ਼ ਤੇ, ਕੌਮ ਤੇ, ਲੋਕਾਂ ਨੂੰ ਪਿਆਰ, ਇਤਫਾਕ ਤੇ ਚੜ੍ਹਦੀ ਕਲਾ ਬਖਸ਼ਣ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਅਦੁੱਤੀ ਸ਼ਹਾਦਤ ਨੂੰ ਅੱਜ ਪੂਰਾ ਵਿਸ਼ਵ ਹੈ ਜਿਹੜਾ ਉਹ ਮਨਾ ਰਿਹਾ ਹੈ, ਕਿਉਂਕਿ ਵਿਸ਼ਵ ਦੇ ਵਿੱਚ ਇੱਕ ਵੱਖਰੀ ਮਿਸਾਲ ਹੈ ਕਿ ਗੁਰੂ ਪਾਤਸ਼ਾਹ ਨੇ ਦੂਸਰੇ ਧਰਮ ਦੀ ਰਾਖੀ ਦੀ ਖਾਤਰ ਆਪਣਾ ਸੀਸ ਬਲੀਦਾਨ ਦਿੱਤਾ ਹੈ। ਸੋ ਇਹ ਬਹੁਤ ਵੱਡੀ ਗੱਲ ਹੈ ਔਰ ਅੱਜ ਸਾਰੀ ਦੁਨੀਆ ਉਹਨਾਂ ਦੀ ਇਸ ਕੁਰਬਾਨੀ ਨੂੰ ਯਾਦ ਕਰ ਰਹੀ ਹੈ ਔਰ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ ਆਪਦਾ ਜੀਵਨ ਸਫਲ ਕਰ ਰਹੇ, ਕਿਉਂਕਿ ਗੁਰੂ ਸਾਹਿਬ ਨੇ ਮਨੁੱਖ ਨੂੰ ਜਿੱਥੇ ਜਿਉਣਾ ਸਿਖਾਇਆ, ਉੱਥੇ ਇਸ ਜੀਵਨ 'ਚ ਰਹਿੰਦਿਆਂ ਉਹ ਕਿਰਤ ਕਰਕੇ, ਉਹ ਕੰਮ ਕਰਕੇ, ਉਹ ਨਾਮ ਜਪ ਕੇ ਆਪਦਾ ਜੀਵਨ ਸਫਲ ਕਰਨ ਵਾਸਤੇ, ਜਿਸ ਕਾਰਜ ਵਾਸਤੇ ਮਨੁੱਖ ਇਸ ਧਰਤੀ ਤੇ ਆਉਂਦਾ ਹੈ, ਉਹਦੇ ਨਾਲ ਵੀ ਜਿਹੜਾ ਸੰਦੇਸ਼ ਦਿੱਤਾ। ਸੋ ਇਹ ਦੁਨੀਆ ਦੀ ਜਿਹੜੀ ਹੈ ਲਾਸਾਨੀ ਮਿਸਾਲ ਹੈ ਔਰ ਵਾਹਿਗੁਰੂ ਕਿਰਪਾ ਕਰੇ ਅਸੀਂ ਇਸੇ ਤਰ੍ਹਾਂ ਆਪਦੇ ਗੁਰੂਆਂ, ਪੀਰਾਂ, ਪੈਗੰਬਰਾਂ ਦੇ ਜਿਹੜੇ ਆ ਦਿਨ ਮਨਾਉਂਦੇ ਰਹੀਏ ਔਰ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਆਪਦਾ ਜੀਵਨ ਸਫਲ ਕਰਦੇ ਰਹੀਏ।